ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਹੋਪ ਕਿ ਸਾਰੇ ਵਧੀਆ। ਸੋ ਨਵੀਂ ਵੀਡੀਓ, ਛੋਟੀਆਂ-ਮੋਟੀਆਂ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਅਪਾਇੰਟਮੈਂਟਸ ਦੀ। ਅਪਾਇੰਟਮੈਂਟਸ ਸਟਿਲ ਬੰਦ ਵਾ, 3-4 ਦਿਨ ਹੋ ਗਏ ਆ ਹੁਣ ਅਪਾਇੰਟਮੈਂਟਸ ਬੰਦ ਪਈਆਂ ਹੋਈਆਂ ਆ। Appointment ਦਾ ਹੀ ਰੌਲਾ ਹੁਣ ਅੱਗੇ ਚੱਲਣਾ ਆ ਤੇ Appointment ਦਾ ਰੌਲਾ ਸ਼ੁਰੂ ਹੋ ਗਿਆ ਆ। ਸੋ ਲੋਕਾਂ ਦੇ ਦਿਮਾਗ ਕਿੰਨੇ ਖਰਾਬ ਹੋਏ ਪਏ ਆ, ਏਜੰਟਾਂ ਦੇ ਕਿੰਨੇ ਦਿਮਾਗ ਖਰਾਬ ਹੋਏ ਪਏ ਆ ਕਿ Appointment ਦਾ ਰੇਟ ਜਿਹੜਾ ਹੈਗਾ ਆ ਉਹ 2.5-2.5 ਲੱਖ ਰੁਪਇਆ ਤੱਕ ਕਰ ਦਿੱਤਾ ਹੋਇਆ ਫੈਮਿਲੀ ਰੀਯੂਨੀਅਨ ਦਾ। ਲੋਕਾਂ ਦੀ ਸੋਚ, ਲੋਕਾਂ ਨੇ ਇਦਾਂ ਦੇ ਪੈਸੇ ਕਮਾ ਕੇ ਕਿੱਥੇ ਜਾਣਾ, ਮੈਨੂੰ ਤਾਂ ਹੁਣ ਤੱਕ ਇਹ ਨਹੀਂ ਸਮਝ ਲੱਗਦੀ ਕਿ ਬੰਦੇ ਨੇ ਪਹਿਲਾਂ ਤਾਂ ਕਿਸ ਤਰੀਕੇ ਦੇ ਨਾਲ ਕਿਹੜੀਆਂ ਤੰਗੀਆਂ ਪਰੇਸ਼ਾਨੀਆਂ ਕਰਕੇ ਇਟਲੀ ਦੇ ਵਿੱਚ ਦਿਹਾੜੀਆਂ ਲਾ ਕੇ ਆਪਣੀ ਫੈਮਿਲੀ ਵਾਸਤੇ ਇੱਕ ਸੱਦਾ ਜਿੱਦਾਂ ਕਹਿ ਦਈਏ ਕਿ ਜਿਹੜਾ ਹੈਗਾ ਪ੍ਰੋਡਿਊਸ ਕੀਤਾ ਹੁੰਦਾ, ਤੇ ਉਹਦੇ ਉੱਤੇ ਫਿਰ ਵਿਚਾਰੇ ਨੂੰ ਜਦੋਂ Appointment ਨਹੀਂ ਮਿਲਦੀ ਹੈਗੀ ਫੈਮਿਲੀ ਰੀਯੂਨੀਅਨ ਦੀ, VFS ਦੇ ਵਿੱਚ ਅੰਦਰ ਆਪਣਾ ਜਿਹੜਾ ਬੰਦਾ ਹੈਗਾ ਆ ਉਹਦੇ ਤੋਂ ਆਪਾਂ ਤੁਹਾਨੂੰ Appointment ਕਢਾ ਦਾਂਗੇ ਤੇ ਰੇਟ ਕਿੰਨਾ ਜੀ? 2.5 ਲੱਖ ਰੁਪਈਆ। ਤੋ ਇਦਾਂ ਦੇ ਲੋਕਾਂ ਨੂੰ ਥੋੜ੍ਹੀ ਜਿਹੀ ਸ਼ਰਮ ਕਰਨੀ ਚਾਹੀਦੀ ਹੈ ਤੇ ਸ਼ਰਮ ਕਰਨੀ ਚਾਹੀਦੀ ਹੈਗੀ ਆ ਅੰਦਰਲੇ ਲੋਕਾਂ ਨੂੰ। ਦੇਖੋ ਜੀ, ਸਿਸਟਮ ਬੜਾ ਸਿੱਧਾ ਆ, ਜੇ ਕਿਸੇ ਦੇ ਪੇਪਰ ਆਏ ਆ ਉਹ ਜਮ੍ਹਾਂ ਹੋਣੇ ਚਾਹੀਦੇ ਆ। ਇਹਨਾਂ ਦੇ VFS ਦੇ ਰੂਲ, VFS ਦਾ ਜਿਹੜਾ ਸਿਸਟਮ ਹੈਗਾ ਟੋਟਲੀ ਆਊਟ ਆਫ ਕੰਟਰੋਲ ਆ। ਕੁਝ ਸਮਝ ਨਹੀਂ ਲੱਗਣ ਡਿਆ ਇਹ ਕਰਨਾ ਕੀ ਚਾਹੁੰਦੇ ਆ। ਹੁਣ ਦੇਖੋ, ਜਿਹੜੇ ਬੰਦੇ ਦੀ ਫੈਮਿਲੀ ਰੀਯੂਨੀਅਨ Appointment ਮਿਲਦੀ ਨਹੀਂ ਪਈ ਹੈਗੀ, ਜਿਹੜੇ ਬੰਦਿਆਂ ਦੇ ਅੰਦਰ ਵੱਡੇ ਏਜੰਟ ਹੈਗੇ ਆ, ਫਿਰ ਛੋਟੇ ਏਜੰਟ ਆ ਜਾਂਦੇ ਆ, ਕਰ ਕਰਾ ਕੇ ਰੁਪਈਆ 50,000 ਤੋਂ ਸ਼ੁਰੂ ਹੁੰਦਾ ਹੁੰਦਾ ਥੱਲੇ ਤੀਜੇ ਚੌਥੇ ਬੰਦੇ ਕੋਲ ਪਹੁੰਚਦੇ ਪਹੁੰਚਦੇ 2.5 ਲੱਖ ਰੁਪਈਆ ਜਿਹੜਾ ਹੈਗਾ ਹੋ ਜਾਂਦਾ ਆ। ਤੇ ਜਦੋਂ ਐਮਬੈਸੀ ਨੇ ਜਿਹੜੀ Appointment ਦੇ ਹੀ ਦਿੱਤੀ ਆ, ਪੇਪਰ ਚਾਹੇ ਖਤਮ ਹੋਏ ਹੋਣ ਚਾਹੇ ਨਾ ਖਤਮ ਹੋਏ ਹੋਣ, ਉਹ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਉਹ ਵਾਪਸ ਭੇਜੇ ਜਾਣ। ਸੋ ਬਹੁਤ ਸਾਰੇ ਬੰਦੇ ਜਿਨ੍ਹਾਂ ਦੇ nulla osta ਖਤਮ ਹੋ ਗਏ ਸੀ, ਵਿਚਾਰਿਆਂ ਨੇ ਪੈਸੇ ਦੇ ਕੇ ਅਪਾਇੰਟਮੈਂਟਾਂ ਚੁਕਾਈਆਂ ਸੀ। ਅਪਾਇੰਟਮੈਂਟਾਂ ਵੀ ਸਿਸਟਮ ਤੇ ਬੋਲਦੀਆਂ ਆ, ਇਹ ਵੀ ਨਹੀਂ ਹੈਗਾ ਕਿ ਅਪਾਇੰਟਮੈਂਟਾਂ ਫੇਕ ਆ। ਜਿੰਨੇ ਵੀ ਬੰਦਿਆਂ ਦੇ ਹੁਣ ਤੱਕ ਮੈਸੇਜ ਕਾਲ ਆਏ ਆ, ਅਪਾਇੰਟਮੈਂਟਾਂ ਬਿਲਕੁਲ ਸਹੀ ਆ, ਬੰਦੇ ਅੰਦਰ ਜਾਂਦੇ ਪਏ ਆ, ਇਹ ਜਮ੍ਹਾਂ ਕਿਉਂ ਨਹੀਂ ਕਰਦੇ ਪਏ ਹੈਗੇ? ਸਭ ਤੋਂ ਵੱਡਾ ਪ੍ਰੋਬਲਮ ਇਹ ਆ ਕਿ ਤੁਸੀਂ Appointment ਦਿੱਤੀ ਕਿਉਂ? ਉਸ ਵੇਲੇ ਅਪਾਇੰਟਮੈਂਟਾਂ ਦਾ ਜਿਹੜਾ nulla osta ਜਿਹੜਾ ਹੁੰਦਾ ਉਹ ਨਹੀਂ ਪਤਾ ਹੁੰਦਾ ਵੀ ਇਹ ਕਿੰਨਾ nulla osta, ਇਹਦਾ ਨੰਬਰ ਕਿੰਨਾ ਹੈਗਾ ਤੇ ਇਹ ਕਿੰਨੀ ਦੇਰ ਤੱਕ ਵੈਲਿਡ ਹੈਗਾ ਆ, ਕਿੰਨਾ ਟਾਈਮ ਇਹਨੂੰ ਰਹਿੰਦਾ ਹੈਗਾ। ਤੇ ਹੁਣ ਇਹਨਾਂ ਨੇ ਨਵਾਂ ਹੀ ਇੱਕ ਸਿਸਟਮ ਸ਼ੁਰੂ ਕਰਤਾ ਕਿ ਜਿਹਦਾ ਉਹ nulla osta ਜ਼ਿਆਦਾ ਪੁਰਾਣਾ ਹੋ ਗਿਆ ਆ, ਉਹਦਾ ਅਸੀਂ ਜਮ੍ਹਾਂ ਨਹੀਂ ਕਰਨਾ ਹੈਗਾ। ਗਲਤ ਗੱਲ ਆ ਜੀ। ਇਹ ਬੰਦੇ ਵਿਚਾਰੇ ਜਿਹੜੇ ਕਿਸੇ ਨੇ ਕਿਸੇ ਤੋਂ ਵਿਆਜੂ ਪੈਸੇ ਲਏ ਹੁੰਦੇ, ਕਦੇ ਨੇ ਕਿਸੇ ਤੋਂ ਵਿਆਜੂ ਲਏ ਹੁੰਦੇ ਹੈਗੇ ਆ। ਤੇ ਇਸ ਤੋਂ ਬਾਅਦ ਇਹਨਾਂ ਨੇ ਹੁਣ Hello Verify ਦਾ ਜਿਹੜਾ ਸਿਸਟਮ ਸ਼ੁਰੂ ਕੀਤਾ ਆ, ਉਹ ਵੀ ਵਿਚਾਰੇ ਕਈ ਬੰਦਿਆਂ ਦੇ ਮਨ ਦੇ ਵਿੱਚ ਇੱਕ ਬੜਾ ਤਗੜਾ ਵਹਿਮ ਪ੍ਰੋਡਿਊਸ ਕਰ ਦਿੱਤਾ ਆ ਕਿ ਜੇ Hello Verification ਨਹੀਂ ਕਰਦੇ ਤਾਂ ਪੇਪਰ ਜਮ੍ਹਾਂ ਹੋਣੇ ਜਾਂ ਨਹੀਂ ਹੋਣੇ ਹੈਗੇ। ਪੇਪਰ ਦੇਖੋ ਤੁਹਾਡੇ ਜਮ੍ਹਾਂ ਹੋਣੇ ਹੀ ਹੋਣੇ ਆ। ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ Hello Verification ਇੱਕ ਜਸਟ ਇੱਕ ਐਡੀਸ਼ਨਲ ਸਰਵਿਸ ਆ, ਜੇ ਤੁਸੀਂ ਉਹ ਲੈਂਦੇ ਆ ਤੁਹਾਡਾ ਜਿਹੜਾ ਵੀਜ਼ਾ ਪ੍ਰੋਸੈਸ ਆ ਥੋੜ੍ਹਾ ਈਜ਼ੀ ਹੋ ਜਾਣਾ। ਤੇ ਜਿਹੜੇ ਏਜੰਟ ਹੈਗੇ ਆ, ਜਿਹੜੇ ਠੱਗ ਹੈਗੇ, ਉਹ ਪਹਿਲਾਂ ਹੀ ਖੜ੍ਹੇ ਹੋ ਗਏ ਆ Hello Verify ਦੇ ਨਾਂ ਦੇ ਉੱਤੇ।
30 ਤੋਂ 35,000 ਫੀਸ ਰੱਖਤੀ ਆ Hello Verify ਦੀ, ਜਦ ਕਿ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀਗਾ 7-8 ਹਜ਼ਾਰ ਇਹਦੀ ਫੀਸ ਬਣਦੀ ਹੈ ਜਿਹੜੀ ਉਹਨਾਂ ਨੇ ਲੈਣੀ ਲੈਣੀ ਹੈ ਤੁਹਾਡੇ ਡਾਕੂਮੈਂਟ ਦੀ ਵੈਰੀਫਿਕੇਸ਼ਨ ਵਾਸਤੇ। ਪਰ 30-35 ਹਜ਼ਾਰ ਕਾਹਦਾ, ਮੈਨੂੰ ਨਹੀਂ ਸਮਝ, ਸਮਝ ਤੋਂ ਬਾਹਰ ਆ ਵੀ ਇਦਾਂ ਲੋਕਾਂ ਨੂੰ ਕਿਉਂ ਠੱਗਿਆ ਜਾਂਦਾ ਆ। ਠੀਕ ਹੈ, ਸੋ ਇਸ ਕਰਕੇ ਤੁਸੀਂ ਇਸ ਕਿਸੇ ਠੱਗੀ ਦੇ ਵਿੱਚ ਨਾ ਆਵੋ। ਤੁਹਾਡੇ ਪੇਪਰ ਸਿੱਧੇ ਵੀ ਜਮ੍ਹਾਂ ਹੋ ਜਾਣੇ ਆ, Hello Verification ਦੀ ਲੋੜ ਨਹੀਂ ਹੈਗੀ। ਜੇ ਤੁਸੀਂ Hello Verification ਕਰਾਉਂਦੇ ਆ ਤਾਂ ਤੁਹਾਡਾ ਜਿਹੜੀ ਵੈਰੀਫਿਕੇਸ਼ਨ ਬਾਅਦ ਚ ਹੋਣੀ ਆ ਪੇਪਰ ਸਬਮਿਸ਼ਨ ਤੋਂ ਬਾਅਦ, ਉਹ ਪਹਿਲਾਂ ਹੋ ਜਾਣੀ ਆ। ਬਸ ਈਜ਼ੀ ਹੋ ਜਾਣਾ ਥੋੜਾ ਵੀਜ਼ਾ ਪ੍ਰੋਸੈਸ, ਥੋੜਾ ਤੇਜ਼ ਹੋ ਜਾਣਾ ਆ। Hello Verify ਦਾ ਸਿਰਫ ਇੰਨਾ ਕੁ ਕੰਮ ਆ। ਸੋ ਦਿਮਾਗ ਦੇ ਉੱਤੋਂ ਇਹ ਬੋਝ ਲਾਹ ਦਿਓ ਕਿ ਤੁਹਾਨੂੰ ਸ਼ਾਇਦ ਇਹ ਕਰਾਉਣਾ ਹੀ ਪੈਣਾ ਆ। ਬਾਕੀ ਐਮਬੈਸੀ ਦੇ ਵਿੱਚ ਜਿਨ੍ਹਾਂ ਦੀਆਂ ਅਪਾਇੰਟਮੈਂਟਸ ਹੈਗੀਆਂ ਆ, ਠੀਕ ਹੈ ਜੀ, ਜੂਨ ਦੇ ਵਿੱਚ, ਜਾਂ ਉਹਨਾਂ ਨੇ ਡਾਕੂਮੈਂਟਸ ਕਿਹੜੇ-ਕਿਹੜੇ ਲੈ ਕੇ ਜਾਣੇ ਆ, ਮੈਂ ਪਹਿਲਾਂ ਕਲੀਅਰ ਕਰ ਦਵਾਂ। ਹੁਣ ਡੈਕਰਾਸੋਨੀ ਜਿਹੜੀ ਹੈਗੀ ਨਹੀਂ ਲੱਗਦੀ ਹੈਗੀ। ਅਸਟਾਮ ਜਿਹੜਾ ਸਰਪੰਚ ਵੱਲੋਂ ਸੀਗਾ ਉਹ ਵੀ ਮੋੜ ਦਿੰਦੇ ਆ ਉਹ, ਪਰ ਮੇਰਾ ਜੋ ਪਰਸਨਲ ਜਿਹੜਾ ਤੁਹਾਨੂੰ ਐਡਵਾਈਸ ਆ, ਅਸਟਾਮ ਜ਼ਰੂਰ ਬਣਾ ਕੇ ਲੈ ਕੇ ਜਾਇਓ। ਐਕਸਪੀਰੀਅੰਸ ਸਰਟੀਫਿਕੇਟ ਕੋਈ ਨਹੀਂ ਲੱਗਦਾ B 2020 ਵਾਲੇ ਪੇਪਰਾਂ ਦੇ ਵਿੱਚ। B 2020 ਵਾਲੇ ਪੇਪਰਾਂ ਵਿੱਚ ਲੱਗਣਾ ਕੀ ਕੀ ਹੈ, ਮੈਂ ਤੁਹਾਨੂੰ ਇੱਕ ਵਾਰੀ ਦੱਸ ਦਿੰਦਾ। ਪਹਿਲਾਂ ਤਾਂ ਦੇਖੋ ਜੀ, ਡੀ ਫਾਰਮ ਜਿਹੜਾ ਕਿ ਤੁਸੀਂ ਆਪਣੇ ਹੱਥਾਂ ਨਾਲ ਭਰਨਾ ਹੁੰਦਾ ਆ। ਫੋਟੋਗ੍ਰਾਫ ਤੁਹਾਡੀ ਹੋਣੀ ਆ 35 ਬਾਏ 40 ਦੀ, ਵਾਈਟ ਬੈਕਗਰਾਉਂਡ ਹੋਣਾ ਚਾਹੀਦਾ, 80% ਫੇਸ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਇਹ ਡੀ ਫਾਰਮ ਦੇ ਉੱਤੇ ਲੱਗਦੀ ਆ। ਉਸ ਤੋਂ ਬਾਅਦ ਤੁਹਾਡਾ ਨੂਲਾ ਓਸਤਾ ਚਾਹੀਦਾ ਆ, ਫਿਰ ਤੁਹਾਡਾ ਜਿਹੜਾ ਹੈਗਾ ਆ ਸੀ ਸਟੈਕ ਚਾਹੀਦਾ ਹੈਗਾ ਆ, ਫਿਰ ਤੁਹਾਡਾ ਪਾਸਪੋਰਟ ਦੀ PDF ਜਿਹੜੀ ਹੈਗੀ ਆ ਉਹਦੀ ਕਲਰ ਕਾਪੀ ਆ, ਸਾਰੇ ਕਲਰ ਲੈ ਕੇ ਜਾਓ, ਵਧੀਆ ਗੱਲ ਆ। ਫਿਰ ਉਸ ਤੋਂ ਬਾਅਦ ਤੁਹਾਡਾ ਜਿਹੜਾ ਮਾਲਕ ਹੈਗਾ ਉਹਦੀ ID, ਫਿਰ ਇੰਸ਼ੋਰੈਂਸ ਚਾਹੀਦੀ ਆ, ਠੀਕ ਹੈ ਜੀ। ਇੰਸ਼ੋਰੈਂਸ 3000, 2500, 2000 ਸਮਥਿੰਗ ਕੁਛ ਦੀ ਵੀ ਆ ਸਕਦੀ ਆ, 50 ਤੋਂ 60,000 ਯੂਰੋ ਦੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਤੁਹਾਡੀ ਡੰਮੀ ਟਿਕਟ ਚਾਹੀਦੀ ਹੈਗੀ ਆ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਲੱਗਣੀਆਂ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਲੱਗਣਾ ਹੈਗਾ, ਠੀਕ ਹੈ। ਸੋ ਜਿਹੜੇ ਵੀ ਵੀਡੀਓ ਦੇਖਦੇ ਹੈਗੇ ਆ ਜਿਨ੍ਹਾਂ ਦੇ, ਅੱਛਾ ਇੱਕ ਚੀਜ਼ ਹੋਰ ਆ, ਜਿਨ੍ਹਾਂ ਬੰਦਿਆਂ ਦੇ ਇਹਨਾਂ ਟਾਈਮ ਦੇ ਵਿੱਚ ਆਹ ਮਹੀਨੇ ਦੇ ਵਿੱਚ ਵੀਜ਼ੇ ਆਏ ਆ, ਜਰੂਰ ਥੱਲੇ ਕਮੈਂਟ ਕਰਿਓ, ਤਾਂ ਜੋ ਆਪਾਂ ਲੋਕਾਂ ਨੂੰ ਇਹ ਵੀ ਇਨਫੋਰਮੇਸ਼ਨ ਦੇ ਸਕੀਏ ਵੀ ਕਿੰਨੇ ਮਹੀਨੇ ਬਾਅਦ ਜਿਹੜੇ ਹੈਗੇ ਆ ਵੀਜ਼ਾ ਲੱਗ ਕੇ ਆ ਰਿਹਾ, ਕਿਉਂਕਿ ਬਹੁਤ ਜ਼ਿਆਦਾ ਕੁਐਸਚਨ ਪੁੱਛਿਆ ਜਾਂਦਾ ਆ ਕਿ ਭਾਜੀ ਹੁਣ ਕਿੰਨਾ ਟਾਈਮ ਲੱਗਦਾ, ਕਿਉਂਕਿ ਟਾਈਮ ਕਿਸੇ ਨੂੰ ਵੀ ਨਹੀਂ ਪਤਾ ਹੈਗਾ। 20 ਦਿਨ ਦੇ ਵਿੱਚ ਵੀ ਆਇਆ ਬੰਦਿਆਂ ਦਾ B 2020 ਪੇਪਰਾਂ ਦਾ ਵੀਜ਼ਾ ਲੱਗ ਕੇ, 21 ਦਿਨ ਦੇ ਵਿੱਚ ਵੀ ਆਇਆ, ਇੱਕੋ ਹੀ ਮਾਲਕ ਦੇ ਸੀਗੇ। ਉਸੇ ਮਾਲਕ ਦੇ ਇੱਕ ਪੇਪਰ ਉਹ ਜਮ੍ਹਾਂ ਹੋਏ ਨੂੰ 3 ਮਹੀਨੇ ਹੋ ਚੱਲੇ ਆ, ਠੀਕ ਆ। ਸੋ ਪਤਾ ਨਹੀਂ ਸਿਸਟਮ ਕੀ ਕਿੱਦਾਂ ਕੰਮ ਕਰ ਰਹੇ ਹੈਗੇ ਆ, ਕੀ ਇਹਨਾਂ ਦਾ ਤਰੀਕਾ ਆ। ਜਿਨ੍ਹਾਂ ਦੇ ਆਏ ਹੈਗੇ ਆ ਵੀਜ਼ੇ, ਠੀਕ ਆ, ਜਿਨ੍ਹਾਂ ਦੀ ਅਪਾਇੰਟਮੈਂਟ ਇਸ਼ੂ ਹੋਈਆਂ, ਰੈਫਰੈਂਸ ਨੰਬਰ ਕਿੰਨਾ ਹੈਗਾ, ਉਹ ਥੱਲੇ ਜ਼ਰੂਰ ਕਮੈਂਟ ਕਰਿਓ। ਤੇ ਇੱਕ ਚੀਜ਼ ਹੋਰ ਆ, ਜਿਹੜੇ ਬੰਦਿਆਂ ਦੀ ਅਪਾਇੰਟਮੈਂਟ ਕਹਿੰਦੇ ਆ ਨਾ ਕਿ ਰਿਫਿਊਜ਼ ਕਰਤੀ ਆ ਜਾਂ ਰਿਜੈਕਟ ਹੋ ਗਈ ਆ, ਉਹ ਏਜੰਟ ਭਰਨ ਵੇਲੇ ਗਲਤੀ ਕਰਦੇ ਆ। ਉਸ ਚੀਜ਼ ਨੂੰ ਮੰਨ ਲਿਆ ਕਰੋ, ਬੰਦਿਆਂ ਨੂੰ ਖਰਾਬ ਨਾ ਕਰਿਆ ਕਰੋ। ਫੇਰ ਕੀ ਕਰਦੇ ਆ, ਇਹ ਵੇਟ ਕਰਦੇ ਆ 1 ਮਹੀਨੇ ਦੀ, 1 ਮਹੀਨੇ ਬਾਅਦ ਜਿਹੜਾ ਉਹ ਡਾਟਾ ਹੈਗਾ ਸਾਫ਼ ਹੋ ਜਾਂਦਾ, ਫਿਰ ਨਵਾਂ ਰੈਫਰੈਂਸ ਨੰਬਰ ਲੈ ਕੇ ਫਿਰ ਉਹਨੂੰ ਬੰਦੇ ਨੂੰ ਅਪਾਇੰਟਮੈਂਟ ਲੈ ਕੇ ਦਿੰਦੇ ਆ। ਇਹ ਚੀਜ਼ ਪਹਿਲਾਂ ਹੀ ਦੱਸ ਦਿਆ ਕਰੋ ਯਾਰ ਬੰਦੇ ਨੂੰ, ਹਨਾ, ਬੰਦਾ ਐਵੇਂ ਖੱਜਲ ਖਰਾਬ ਹੋਵੇ। ਸੋ ਬਹੁਤ ਸਾਰੇ ਇਹ ਮੈਸੇਜ ਫੋਨ ਆਉਂਦੇ ਸੀ ਇਹਨਾਂ ਤੇ, ਮੈਂ ਤਾਂ ਇੱਕ ਛੋਟੀ ਜਿਹੀ ਵੀਡੀਓ ਪਾਈ ਆ। ਤੇ ਬਾਕੀ ਤੁਹਾਡੇ ਸਵਾਲ, ਉਹਨਾਂ ਦੇ ਜਵਾਬ ਆਪਾਂ ਕੱਲ ਵੀਡੀਓ 'ਚ ਦਵਾਂਗੇ, ਥੱਲੇ ਕਮੈਂਟ ਕਰ ਦਿਓ। ਤੇ ਜਿਨ੍ਹਾਂ ਦੇ ਪੇਪਰ ਨਿਕਲਣ ਵਾਲੇ ਆ, ਥੋੜਾ ਸਬਰ ਕਰ ਲਓ। ਪੇਪਰ ਜਿਹੜੇ ਹੈਗੇ ਮਈ ਦੇ ਵਿੱਚ, ਤੁਹਾਨੂੰ ਮੈਂ ਕਿਹਾ ਸੀ ਐਂਡ ਵਿੱਚ ਨਿਕਲਣੇ ਆ, ਤੇ ਨਿਕਲਣੇ ਸ਼ੁਰੂ ਹੋ ਜਾਣੇ ਆ। ਆਹ 3-4 ਦਿਨ ਹੋਰ ਆ, ਹੋਰ ਕਾਫੀ ਪੇਪਰ ਨਿਕਲਦੇ ਪਏ ਆ, ਨਿਕਲਣੇ ਵੀ ਆ।
ਠੀਕ ਹੈ ਜੀ। ਬਾਕੀ ਜਿਹੜੇ ਡੋਮੈਸਟਿਕ ਪੇਪਰ ਹੈਗੇ ਆ, ਉਹ ਜੂਨ ਦੇ ਮਿਡ ਤੱਕ ਨਿਕਲਣੇ ਆ, 10 ਤੋਂ 15 ਜੂਨ ਦੇ ਵਿੱਚ ਵਿੱਚ ਸਾਰੀ ਸਿਟੀਆਂ ਦੇ ਵਿੱਚ ਜਿਹੜੇ ਮਾੜੇ ਮੋਟੇ ਰਹਿ ਗਏ ਉਹ ਆ। ਓਕੇ ਜੀ, ਬੈਸਟ ਆਫ ਲੱਕ, ਮਿਲਦੇ ਅਗਲੀ ਵੀਡੀਓ 'ਚ।